ਕਾਂਗਰਸੀ ਸਰਪੰਚ ਤੇ ਜਾਨਲੇਵਾ ਹਮਲਾ, ਮਸਾਂ ਬਚਾਈ ਆਪਣੀ ਜਾਨ। SSP ਕਪੂਰਥਲਾ ਨੂੰ ਇਨਸਾਫ ਦੀ ਲਾਈ ਗੁਹਾਰ, ਜਾਨ ਮਾਲ ਦੀ ਰੱਖਿਆ ਕਰਨ ਵਾਸਤੇ ਪ੍ਰਸ਼ਾਸਨ ਤੋਂ ਕੀਤੀ ਮੰਗ। ਕੀ ਨਾਮ ਜੀ ਆਪਣਾ?
ਮੈਂ ਸਰਪੰਚ ਸਰਬਜੀਤ ਸਿੰਘ ਦੇਸਲ ਜੀ।
ਸਰਪੰਚ ਸਾਹਿਬ, ਪਿਛਲੇ ਦਿਨੀ ਜੋ ਤੁਹਾਡੇ ਤੇ ਹਮਲਾ ਹੋਇਆ, ਕਿਸ ਨੇ ਕੀਤਾ ਤੇ ਕਿਉਂ ਕੀਤਾ?
ਮੈਂ ਜੀ ਬਲਾਕ ਢਿਲਵਾਂ ਨੂੰ ਜਾ ਰਿਹਾ ਸੀ, ਮੇਰੇ ਮਗਰ ਮੇਰੇ ਪਿੰਡ ਦਾ ਧਰਮ ਸਿੰਘ, ਉਹਦਾ ਬੇਟਾ ਆਕਾਸ਼ਦੀਪ, ਜਗਤਾਰ ਸਿੰਘ ਪੁੱਤਰ ਰਾਮ ਸਿੰਘ, ਇਹਨਾਂ ਨੇ ਮੇਰੀ ਗੱਡੀ ਦੇ ਮਗਰ ਗੱਡੀ ਲਾਈ, ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਮੈਂ ਭਜਾ ਕੇ ਗੱਡੀ ਆਪਦੀ ਪਡਾਲੀ ਦੁਕਾਨੇ ਲੈ ਗਿਆ ਵਾਂ, ਇਹ ਪਿੱਛੇ ਮੁੜ ਗਏ ਆ ਤੇ ਇਹਨਾਂ ਨੇ ਪੂਰਾ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਤੇ ਧਮਕੀਆਂ ਵੀ ਮੈਨੂੰ ਦਿੰਦੇ ਆ ਮਾਰਨ ਦੀਆਂ। ਮੈਂ ਕਾਂਗਰਸ ਦਾ ਸਰਪੰਚ ਆ। ਇਹਨਾਂ ਦੇ ਲਿੰਕ, ਇਹ ਧਰਮ ਸਿੰਘ ਦੇ ਲਿੰਕ ਜਿਹੜੇ ਆ ਆਮ ਪਾਰਟੀ ਨਾਲ ਆ ਤੇ ਗੁੰਡਾਗਰਦੀ ਦੇ ਨਾਲ ਆ। ਇਹਨਾਂ ਦਾ ਪਿਛੋਕੜ ਅੱਤਵਾਦ ਦੇ ਵਿੱਚ ਆ। ਇਹਦਾ ਚਾਚਾ ਘੁੱਗੀ ਘੁੱਗੀ ਆ, ਉਹ ਇਹਨੂੰ ਅਸਲਾ, ਇਹਨੂੰ ਪਤਾ ਕਿ ਕਿੱਥੇ ਆ, ਇਹ ਇਹਨੂੰ ਅਸਲਾ ਦੇ ਕੇ ਜਾਂਦਾ ਵਾ, ਮਨੀ ਦੇ ਕੇ ਜਾਂਦਾ ਵਾ, ਇਹ ਅਸਲਾ ਗਾਂਹ ਸਪਲਾਈ ਵੀ ਕਰਦਾ ਵਾ ਤੇ ਇਹ ਮੈਨੂੰ ਡਰਾਉਂਦਾ ਧਮਕਾਉਂਦਾ ਵੀ ਆ ਕਿ ਤੂੰ ਇਹ ਰਾਜਨੀਤੀ ਤੋਂ ਪਿੱਛੇ ਹਟ ਜਾ, ਨਹੀਂ ਤਾਂ ਤੇਰਾ ਨੁਕਸਾਨ ਕਰਾਂਗੇ।
ਸਰਪੰਚ ਸਾਹਿਬ, ਅੱਗੇ ਵੀ ਕੋਈ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ ਜਾਂ ਪਹਿਲੀ ਸੀ?
ਨਹੀਂ ਜੀ, ਅੱਗੇ ਵੀ ਇਹਨੇ ਬਹੁਤ ਮੇਰੇ ਤੇ ਧੱਕੇਸ਼ਾਹੀਆਂ ਕੀਤੀਆਂ, ਬਹੁਤ ਹੀ ਜ਼ਿਆਦਾ ਮੈਨੂੰ ਡਰਾਉਣ ਧਮਕਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ। ਕਦੀ ਮੇਰੇ ਬੇਟਿਆਂ ਦੇ ਪਰਚਾ, ਕਦੀ ਕਿਸੇ ਦੇ ਪਰਚਾ, ਕਦੀ ਕਿਸੇ ਦੇ ਪਰਚਾ। ਇਹਨੇ ਬੰਦੇ ਨੇ ਮੈਨੂੰ ਬਹੁਤ ਜ਼ਿਆਦਾ ਜਲੀਲ ਕੀਤਾ ਜੀ।
ਇਸ ਸੰਬੰਧ ਵਿੱਚ ਕੋਈ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਸੰਪਰਕ ਕੀਤਾ, ਚਾਹੇ ਉਹਨਾਂ ਨੂੰ ਕੋਈ ਦਰਖਾਸਤ ਦਿੱਤੀ ਹੈ ਜੀ?
ਮੈਂ ਅੱਜ ਹੀ SSP ਸਾਹਿਬ ਦੇ ਦਰਖਾਸਤ ਦੇ ਕੇ ਗਿਆ, ਆਪਦੇ ਬੰਦੇ ਨਾਲ ਲੈ ਕੇ ਗਿਆ ਵਾਂ। SSP ਸਾਹਿਬ ਨੇ ਮਾਰਕ ਕੀਤੀ ਆ। ਵੇਖੋ, ਮੈਨੂੰ ਪੂਰਨ ਭਰੋਸਾ ਵਾ ਕਾਨੂੰਨ ਤੇ ਕਿ ਮੇਰੀ ਸੁਣਵਾਈ ਹੋਊਗੀ ਤੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ। ਜੇਕਰ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤੇ ਉਹ ਅਗਲੀ ਕਾਰਵਾਈ ਮੈਂ ਬਾਅਦ ਚ ਕਰੂੰਗਾ ਜੀ।
ਪੰਜਾਬ ਸਰਕਾਰ ਕੋਲੋਂ, ਪੁਲਿਸ ਪ੍ਰਸ਼ਾਸਨ ਕੋਲੋਂ ਕਿਸ ਤਰ੍ਹਾਂ ਦੀ ਮੰਗ ਚਾਹੁੰਦੇ ਹੋ?
ਮੈਂ ਕਹਿੰਦਾ ਜੀ ਇਹਦੇ ਬੇਟੇ ਦੇ ਖਿਲਾਫ, ਧਰਮ ਸਿੰਘ ਦੇ ਬੇਟੇ ਦੇ ਖਿਲਾਫ, ਧਰਮ ਸਿੰਘ ਦੇ ਖਿਲਾਫ, ਇਹਦਾ ਬੇਟਾ ਆਕਾਸ਼ਦੀਪ, ਜਗਤਾਰ ਸਿੰਘ ਪੁੱਤਰ ਰਾਮ ਸਿੰਘ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਜੀ। ਇਹਨਾਂ ਨੇ ਮੇਰੇ ਬੇਟੇ ਨੂੰ ਵੀ ਗੁਰਸਰ ਸਾਹਿਬ ਜਾਣ ਜਾਣ ਡਿਆ ਸੀ, ਉਹਨੂੰ ਡੱਕ ਕੇ ਧਰਮ ਸਿੰਘ ਨੇ, ਇਹਦੇ ਬੇਟੇ ਨੇ ਧਮਕੀਆਂ ਦਿੱਤੀਆਂ ਕਿ ਜੇਕਰ ਤੁਸੀਂ ਤੇਰਾ ਡੈਡੀ ਬਾਜ ਨਹੀਂ ਆਉਂਦਾ, ਪਿੱਛੇ ਨਹੀਂ ਹਟਦਾ ਸਿਆਸੀ ਪੋਲੀਟੀਕਲ ਦਬਾਅ ਤੋਂ, ਪੋਲੀਟੀਕਲ ਪਾਰਟੀ ਤੋਂ, ਮੈਂ ਤੇਰੇ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਨੁਕਸਾਨ ਵੀ ਕਰੂੰਗਾ।
ਜੇਕਰ ਕੋਈ ਨੁਕਸਾਨ ਜਾਨੀ ਮਾਲੀ ਹੋ ਜਾਂਦਾ ਤੇ ਕਿਸ ਨੂੰ ਜ਼ਿੰਮੇਵਾਰ ਠਹਿਰਾਉਂਦੇ?
ਮੈਂ ਜੇਕਰ ਮੇਰਾ ਮੇਰਾ ਮੇਰੇ ਬੇਟਿਆਂ ਦਾ, ਮੇਰੇ ਪਰਿਵਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦਾ ਜ਼ਿੰਮੇਵਾਰ ਧਰਮ ਸਿੰਘ, ਉਹਦਾ ਬੇਟਾ ਅ- ਅਰਸ਼ਦੀਪ ਸਿੰਘ, ਜਗਤਾਰ ਸਿੰਘ ਪੁੱਤਰ ਰਾਮ ਸਿੰਘ ਤੇ ਪੁਲਿਸ ਪ੍ਰਸ਼ਾਸਨ ਹੋਊਗਾ।
ਧੰਨਵਾਦ।